ਦੋਸਤੋ, ਅੱਜ ਕੱਲ੍ਹ ਤੁਸੀਂ ਮਨਾਲੀ, ਸ਼ਿਮਲਾ, ਡਲਹੌਜੀ, ਖਜਿਆਰ ਕਿਤੇ ਵੀ ਜਾਓਗੇ ਤਾਂ ਤੁਹਾਨੂੰ ਪਹਾੜ ਆ ਜਿਹੜੇ ਹਰੇ ਭਰੇ ਨਹੀਂ ਮਿਲਣਗੇ, ਉੱਥੇ ਰੌਣਕ ਨਹੀਂ ਹੋਊਗੀ। ਤੇ ਜਦੋਂ ਤੁਸੀਂ ਇੱਧਰ ਆਏ ਆ, ਇਹੋ ਜਿਹੀਆਂ ਉੱਚੀਆਂ ਪਹਾੜੀਆਂ ਦੇ ਵਿੱਚ ਆਉਣੇ ਆ, ਤਾਂ ਤੁਸੀਂ ਦੇਖੋ ਕਿ ਕਿੰਨੇ ਜਿਵੇਂ ਮੌਨਸੂਨ ਦੇ ਮੌਸਮ ਦੇ ਵਿੱਚ ਸਾਰੇ ਪਹਾੜ ਚਹਿਚਹਾਉਂਦੇ ਹੁੰਦੇ ਆ, ਇਸ ਤਰ੍ਹਾਂ ਗ੍ਰੀਨਰੀ, ਲਸ਼ ਗ੍ਰੀਨਰੀ ਹੈ ਇੱਥੇ। ਆਹ ਦੇਖੋ, ਇਹ ਸਾਰੀ ਜਿਹੜੀ ਇਹ ਸ਼ਾਂਗੜ ਆ, ਇਹ ਤੀਰਥਨ ਵੈਲੀ ਦੇ ਵਿੱਚ ਨਾ ਅਲੱਗ-ਅਲੱਗ ਪਿੰਡ ਆ, ਇਹਨਾਂ ਵਿੱਚ ਇਹ ਪਿੰਡ ਹੈਗਾ, ਬੜਾ ਖੂਬਸੂਰਤ ਪਿੰਡ ਹੈਗਾ ਸ਼ਾਂਗੜ। ਤੇ ਅੱਜ ਆਪਾਂ ਇਹ ਸ਼ਾਂਗੜ ਦੇ ਵਿੱਚ ਹੀ ਗੇੜੇ ਗੂੜੇ ਕੱਢਣੇ ਆ ਪਿੰਡ ਦੇ ਵਿੱਚ। ਤੇ ਅੱਗੇ ਇੱਕ ਬਰਸ਼ਾਂਗੜ ਹੈਗਾ, ਉੱਥੇ ਜਾਣਾ 2-2.5 ਕਿਲੋਮੀਟਰ ਤੇ। ਤੇ ਇਧਰ ਸਾਡੇ ਜਿਹੜੇ ਮਿੱਤਰ ਪਿਆਰੇ ਆ, ਇਹ ਸਾਰੇ ਸਵੇਰ ਦੀ ਗੁੱਡ ਮਾਰਨਿੰਗ ਦਾ ਆਨੰਦ ਲੈ ਰਹੇ ਆ। ਤੇ ਚਾਹ ਹਜੇ ਪੀਣ ਵਾਲੀ ਆ, ਚਾਹ ਪੀਣੀ ਆ। ਤੇ ਅੱਗੇ ਸਾਡੇ ਦੋ ਮਿੱਤਰ ਪਿਆਰੇ ਹੋਰ ਸਾਡੀ ਵੇਟ ਕਰ ਰਹੇ ਆ, ਉਹ ਬਠਿੰਡੇ ਵਾਲੇ ਪਾਸੇ ਤੋਂ ਆਏ ਆ, ਕੁਦਰਤੀ ਸਾਡੇ ਮੇਲ ਹੋ ਗਏ ਆ ਤੇ ਉਹਨਾਂ ਨਾਲ ਚਾਹ ਦਾ ਪਿਆਲਾ ਸਾਂਝਾ ਕਰਦੇ ਆ। ਤੇ ਤੁਸੀਂ ਜੁੜੇ ਰਹੋ, ਵੀਡੀਓ ਵਧੀਆ ਲੱਗਦੀ ਆ, ਜਾਣਕਾਰੀ ਵਧੀਆ ਲੱਗਦੀ ਆ ਤੇ ਆਪਣੇ ਇੰਸਟਾ ਪੇਜ ਨੂੰ ਫੋਲੋ ਜ਼ਰੂਰ ਕਰ ਲਓ।